ਸੋਮਵਾਰ ਸਵੇਰ ਦਾ ਦਿਨ ਸੀ ਤੇ ਤੇਜਿੰਦਰ ਬਹੁਤ ਜ਼ਿਆਦਾ ਖੁਸ਼ ਸੀ, ਕਿਉਂਕਿ ਅੱਜ ਉਹ ਸ਼ਹਿਰ ਦਾ ਐਸਪੀ ਬਣ ਚੁੱਕਿਆ ਸੀ। ਸਭ ਤੋਂ ਪਹਿਲਾਂ ਉਹ ਡੀਜੀਪੀ ਦੇ ਦਫ਼ਤਰ ਦੇ ਵਿੱਚ ਜਾਂਦਾ ਹੈ ਤੇ ਉੱਥੇ ਜਾ ਕੇ ਉਸ ਨੂੰ ਵਰਦੀ ਮਿਲਦੀ ਹੈ ਤੇ ਆਪਣੀ ਡਿਊਟੀ ਨੂੰ ਸਾਈਨ ਕਰਦਾ ਹੈ। ਤੇ ਦੋਸਤੋ, ਉਸ ਦਾ ਸੁਪਨਾ ਅੱਜ ਪੂਰਾ ਹੋਇਆ, ਜੋ ਕਿ ਕਈ ਸਾਲਾਂ ਤੋਂ ਉਸਨੇ ਆਪਣੀਆਂ ਅੱਖਾਂ ਦੇ ਵਿੱਚ ਇਹ ਸੁਪਨਾ ਸੰਜੋਏ ਬੈਠੇ ਨੂੰ। ਇੰਨਾ ਵਕਤ ਲੱਗ ਗਿਆ ਸੀ ਦੋਸਤੋ ਕਿ ਉਸਨੇ ਇਹ ਸੁਪਨੇ ਰਾਤ ਦੀਆਂ ਨੀਂਦਾਂ ਦੇ ਵਿੱਚ ਨਹੀਂ ਦੇਖੇ, ਬਲਕਿ ਇਹ ਸੁਪਨਾ ਉਸਨੇ ਰਾਤ ਦੀਆਂ ਨੀਂਦਾਂ ਨੂੰ ਹਰਾਮ ਕਰਕੇ ਦੇਖਿਆ ਸੀ। ਤੇ ਉਹ ਐਦਾਂ ਵੀ ਬਹੁਤ ਖੁਸ਼ ਸੀ ਕਿ ਅੱਜ ਉਸਦਾ ਸੁਪਨਾ ਪੂਰਾ ਹੋਇਆ ਹੈ, ਪਰ ਉਹ ਵਿੱਚੋਂ ਵਿੱਚੀ ਦੁਖੀ ਵੀ ਸੀ, ਕਿਉਂਕਿ ਕੁਝ ਸਾਲ ਪਹਿਲਾਂ ਉਸ ਦੀ ਮਾਂ ਜੋ ਕਿ ਘਰ ਛੱਡ ਕੇ ਚਲੀ ਗਈ ਸੀ ਤੇ ਅੱਜ ਉਹ ਆਪਣੀ ਮਾਂ ਨੂੰ ਬਹੁਤ ਯਾਦ ਕਰ ਰਿਹਾ ਸੀ। ਉਹ ਇਹੀ ਕਹਿ ਰਿਹਾ ਸੀ ਕਿ ਜੇਕਰ ਅੱਜ ਮੇਰੀ ਮਾਂ ਮੇਰੇ ਨਾਲ ਹੁੰਦੀ ਤੇ ਮੈਨੂੰ ਐਸਪੀ ਬਣਿਆ ਦੇਖ ਕੇ ਉਸਨੇ ਕਿੰਨਾ ਖੁਸ਼ ਹੋਣਾ ਸੀ। ਤਾਂ ਦੋਸਤੋ, ਉਸਨੇ ਡੀਜੀਪੀ ਨੂੰ ਕਿਹਾ ਕਿ ਹੁਣ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਮੇਰੀ ਇਹੀ ਖੁਆਇਸ਼ ਹੈ ਤੇ ਮੈਂ ਜਦੋਂ ਮਿਹਨਤ ਕਰਦਾ ਹੁੰਦਾ ਸੀ ਉਦੋਂ ਵੀ ਮੈਂ ਗੁਰੂ ਸਾਹਿਬ ਦੇ ਅੱਗੇ ਇਹੀ ਖੁਆਇਸ਼, ਇਹੀ ਅਰਦਾਸ ਬੇਨਤੀ ਕੀਤੀ ਸੀ ਕਿ ਜਦੋਂ ਵੀ ਮੈਂ ਐਸਪੀ ਬਣਿਆ ਤਾਂ ਉਸ ਤੋਂ ਬਾਅਦ ਸਭ ਤੋਂ ਪਹਿਲਾਂ ਮੈਂ Fatehgarh Sahib ਮੱਥਾ ਟੇਕਣ ਜਾਵਾਂਗਾ, ਉੱਥੇ ਜਾ ਕੇ ਸੇਵਾ ਕਰਾਂਗਾ ਅਤੇ ਉਸ ਤੋਂ ਬਾਅਦ ਹੀ ਆ ਕੇ ਮੈਂ ਇਹ ਡਿਊਟੀ ਵਾਲੀ ਜੋ ਵਰਦੀ ਹੈ ਉਹ ਪਾਵਾਂਗਾ। ਤੇ ਉਸ ਤੋਂ ਬਾਅਦ ਜੋ ਡੀਜੀਪੀ ਹੈ ਉਹ ਉਸ ਨੂੰ ਬੋਲਿਆ ਤੇਜਿੰਦਰ ਨੂੰ ਕਿ ਹੁਣ ਤੂੰ ਐਸਪੀ ਲੱਗ ਚੁੱਕਿਆ ਹੈ, ਤੈਨੂੰ ਅਸੀਂ ਗੱਡੀਆਂ ਦੇਵਾਂਗੇ ਤੇ ਗੱਡੀਆਂ ਦਾ ਕਾਫਲਾ ਵੀ ਦੇਵਾਂਗੇ, ਤੂੰ ਗੱਡੀਆਂ ਦੇ ਕਾਫਲੇ ਦੇ ਨਾਲ ਉੱਥੇ ਜਾਈਂ ਅਤੇ ਉੱਥੇ ਜਾ ਕੇ ਨਤਮਸਤਕ ਹੋਈਂ, ਸੇਵਾ ਵੀ ਕਰੀਂ। ਤੇ ਉਸ ਤੋਂ ਬਾਅਦ ਤੇਜਿੰਦਰ ਡੀਜੀਪੀ ਨੂੰ ਕਹਿਣ ਲੱਗਿਆ ਕਿ ਸਰ, ਮੈਂ ਤੁਹਾਡੀ ਕਹੀ ਹੋਈ ਗੱਲ ਦੀ ਕਦਰ ਕਰਦਾ ਹਾਂ, ਪਰ ਮੈਂ ਗੁਰੂ ਸਾਹਿਬ ਦੇ ਅੱਗੇ ਇਹੀ ਅਰਦਾਸਾਂ ਬੇਨਤੀਆਂ ਕੀਤੀਆਂ ਸੀ ਕਿ ਮੈਂ ਐਸਪੀ ਲੱਗਿਆ ਹਾਂ, ਪਰ ਮੈਂ ਨੀਵਾਂ ਹੋ ਕੇ ਸਿਰ ਝੁਕਾ ਕੇ ਤੇਰੇ ਦਰ ਤੇ ਆਵਾਂਗਾ। ਕੋਈ ਉੱਥੇ ਮੈਨੂੰ ਇਹ ਨਾ ਦੇਖੇ ਕਿ ਇੱਕ ਐਸਪੀ ਇੱਥੇ ਸੇਵਾ ਕਰ ਰਿਹਾ ਹੈ, ਬਲਕਿ ਉੱਥੇ ਮੈਨੂੰ ਲੋਕ ਇਹ ਦੇਖਣ ਕਿ ਕੋਈ ਸਿੱਖ ਹੈ, ਉਹ ਇੱਥੇ ਆ ਕੇ ਸੇਵਾ ਕਰ ਰਿਹਾ ਹੈ। ਤੇਜਿੰਦਰ ਜੋ ਕਿ ਸਾਬਤ ਸੂਰਤ ਸਿੱਖ ਹੈ ਅਤੇ ਉਸ ਦੇ ਮਨ ਦੇ ਵਿੱਚ ਗੁਰੂ ਸਾਹਿਬ ਦੇ ਪ੍ਰਤੀ ਸੱਚੀ ਸ਼ਰਧਾ ਹੈ, ਤੇ ਉਸਨੇ ਕਿਹਾ ਕਿ ਮੈਂ ਜੇਕਰ ਸੇਵਾ ਕਰਾਂਗਾ ਤਾਂ ਇੱਕ ਨਿਮਾਣਾ ਸਿੱਖ ਬਣ ਕੇ ਹੀ ਸੇਵਾ ਕਰਾਂਗਾ, ਮੈਨੂੰ ਕੋਈ ਸਿਕਿਉਰਿਟੀ ਨਹੀਂ ਚਾਹੀਦੀ, ਮੈਂ ਬੱਸ ਤੇ ਚੜ੍ਹ ਕੇ ਜਾਵਾਂਗਾ, ਆਮ ਸਿੱਖ ਸੰਗਤ ਦੇ ਵਾਂਗੂ ਗੁਰੂ ਘਰ ਜਾਵਾਂਗਾ, ਸੇਵਾ ਕਰਾਂਗਾ, ਨਤਮਸਤਕ ਹੋਵਾਂਗਾ, ਮੱਥਾ ਟੇਕਾਂਗਾ ਅਤੇ ਉੱਥੇ ਜਾ ਕੇ ਛੋਟੇ ਸਾਹਿਬਜ਼ਾਦਿਆਂ ਨੂੰ ਸੱਚੀ ਸ਼ਰਧਾਂਜਲੀ ਵੀ ਦੇਵਾਂਗਾ। ਤੇ ਉਸ ਤੋਂ ਬਾਅਦ ਕੀ ਹੋਇਆ ਕਿ ਡੀਜੀਪੀ ਨੇ ਕਿਹਾ ਕਿ ਕੋਈ ਗੱਲ ਨਹੀਂ, ਤੂੰ ਉੱਥੇ ਚਲਾ ਜਾ ਤੇ ਜਾ ਕੇ ਸੇਵਾ ਕਰ ਤੇ ਸੇਵਾ ਕਰਨ ਤੋਂ ਬਾਅਦ ਅਗਲੇ ਦਿਨ ਤੂੰ ਆ ਕੇ ਡਿਊਟੀ ਜੁਆਇਨ ਕਰ ਲਈਂ। ਤਾਂ ਦੋਸਤੋ, ਤੇਜਿੰਦਰ ਉੱਥੋਂ ਚੱਲ ਪੈਂਦਾ ਹੈ ਅਤੇ ਉਹ ਸਤਨਾਮ ਵਾਹਿਗੁਰੂ ਦਾ ਜਾਪ ਕਰਦਾ ਹੋਇਆ ਉਸ ਸ਼ਹੀਦਾਂ ਦੀ ਧਰਤੀ ਸ਼੍ਰੀ Fatehgarh Sahib ਵਿਖੇ ਪਹੁੰਚ ਜਾਂਦਾ ਹੈ। ਸ਼੍ਰੀ Fatehgarh Sahib ਜਦੋਂ ਅੰਦਰ ਦਰਸ਼ਨ ਕਰਦਾ ਹੈ, ਉਸ ਤੋਂ ਬਾਅਦ ਠੰਡੇ ਬੁਰਜ ਦੇ ਵੀ ਦਰਸ਼ਨ ਕਰਕੇ ਆਉਂਦਾ ਹੈ ਅਤੇ ਮੱਥਾ ਟੇਕਣ ਤੋਂ ਬਾਅਦ ਜਦੋਂ ਬਾਹਰ ਨਿਕਲਦਾ ਹੈ ਤਾਂ ਉੱਥੇ ਇੱਕ ਬੀਬੀ ਦੇ ਉੱਪਰ ਉਸ ਦੀ ਨਜ਼ਰ ਪੈਂਦੀ ਹੈ। ਉਸ ਦੀ ਉਹ ਸ਼ਕਲ ਜਾਣੀ ਪਹਿਚਾਣੀ ਜਿਹੀ ਲੱਗਦੀ ਹੈ ਅਤੇ ਉਹ ਬੀਬੀ ਉੱਥੇ ਲੰਗਰ ਵਰਤਾ ਰਹੀ ਸੀ। ਦੱਸਦੀ ਏ ਕਿ ਜਦੋਂ ਉਸਨੇ ਉਸ ਸ਼ਕਲ ਨੂੰ ਦੇਖਿਆ ਤਾਂ ਉਸਨੇ ਕਿਹਾ ਕਿ ਇਹ ਸ਼ਕਲ ਤਾਂ ਜਾਣੀ ਪਹਿਚਾਣੀ ਲੱਗਦੀ ਹੈ, ਇਹ ਸ਼ਕਲ ਤਾਂ ਮੇਰੀ ਮਾਂ ਵਰਗੀ ਸ਼ਕਲ ਲੱਗਦੀ ਹੈ ਜੋ ਅੱਜ ਤੋਂ ਵੀਹ ਸਾਲ ਪਹਿਲਾਂ ਘਰ ਛੱਡ ਕੇ ਚਲੀ ਗਈ ਸੀ। ਦੋਸਤੋ, ਉਸ ਦੇ ਵਾਲ ਚਿੱਟੇ ਹੋਏ ਪਏ ਸੀ, ਚਿਹਰਾ ਮੁਰਝਾਇਆ ਹੋਇਆ ਪਿਆ ਸੀ, ਕਿਉਂਕਿ ਵੀਹ ਸਾਲ ਪਹਿਲਾਂ ਜਦੋਂ ਘਰ ਛੱਡ ਕੇ ਗਈ ਸੀ ਤਾਂ ਉਦੋਂ ਉਹ ਜਵਾਨ ਸੀ, ਪਰ ਹੁਣ ਉਸ ਦਾ ਚਿਹਰਾ ਤਾਂ ਉਹੀ ਹੈ, ਪਰ ਚਿਹਰੇ ਦੇ ਉੱਪਰ ਬੁਢਾਪੇ ਦੀਆਂ ਛਾਈਆਂ ਪਈਆਂ ਹੋਈਆਂ ਨੇ ਅਤੇ ਵਾਲ ਚਿੱਟੇ ਹੋਏ ਪਏ ਨੇ ਅਤੇ ਉਹ ਹੁਣ ਬੁਢਾਪੇ ਦੇ ਵਿੱਚ ਪਹੁੰਚੀ ਹੋਈ ਹੈ। ਤੇਜਿੰਦਰ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਉਸਨੇ ਆਪਣੇ ਦਿਮਾਗ ਦੇ ਉੱਪਰ ਜ਼ੋਰ ਪਾਇਆ ਅਤੇ ਬੜੀ ਹੀ ਗੌਰ ਦੇ ਨਾਲ ਉਸ ਔਰਤ ਨੂੰ ਦੇਖਣ ਲੱਗ ਗਿਆ ਜੋ ਔਰਤ ਉੱਥੇ ਲੰਗਰ ਵਰਤਾ ਰਹੀ ਸੀ। ਤਾਂ ਉਸ ਤੋਂ ਬਾਅਦ ਉਸਨੇ ਹੌਸਲਾ ਕਰਕੇ ਜਦੋਂ ਨੇੜੇ ਜਾ ਕੇ ਦੇਖਿਆ ਤਾਂ ਉਸ ਨੂੰ ਪਤਾ ਲੱਗ ਗਿਆ ਕਿ ਇਹ ਔਰਤ ਤਾਂ ਮੇਰੀ ਮਾਂ ਹੈ ਜੋ ਅੱਜ ਤੋਂ ਵੀਹ ਸਾਲ ਪਹਿਲਾਂ ਘਰ ਛੱਡ ਕੇ ਚਲੀ ਗਈ ਸੀ। ਤੇਜਿੰਦਰ ਮਨ ਹੀ ਮਨ ਵਿੱਚ ਸੋਚ ਰਿਹਾ ਸੀ ਕਿ ਮੈਂ ਆਪਣੀ ਮਾਂ ਨੂੰ ਹੁਣ ਕਿਵੇਂ ਬੁਲਾਵਾਂ। ਜੇਕਰ ਮੈਂ ਆਪਣੀ ਮਾਂ ਨੂੰ ਮਾਂ ਕਹਿ ਕੇ ਬੁਲਾਉਣਾ ਹਾਂ ਤਾਂ ਮੇਰੀ ਮਾਂ ਮੈਨੂੰ ਪਹਿਚਾਨਣ ਤੋਂ ਇਨਕਾਰ ਕਰ ਦੇਵੇਗੀ। ਤਾਂ ਉਸਦੇ ਕੋਲ ਜਾਂਦਾ ਹੈ ਅਤੇ ਹੁਣ ਉਸ ਨੂੰ ਸਭ ਕੁਝ ਕਲੀਅਰ ਹੋ ਜਾਂਦਾ ਹੈ ਕਿ ਇਹ ਔਰਤ ਕੋਈ ਹੋਰ ਨਹੀਂ ਬਲਕਿ ਮੇਰੀ ਮਾਂ ਹੈ ਜੋ ਕਿ ਸਾਨੂੰ ਵੀਹ ਸਾਲ ਪਹਿਲਾਂ ਛੱਡ ਕੇ ਘਰੋਂ ਆ ਗਈ ਸੀ। ਪਰ ਉਹ ਅੰਦਰ ਹੀ ਅੰਦਰ ਖੁਸ਼ ਵੀ ਬਹੁਤ ਸੀ ਕਿ ਹੁਣ ਮੈਨੂੰ ਮੇਰੀ ਮਾਂ ਵੀ ਮਿਲ ਗਈ ਹੈ। ਮੈਂ ਡਿਊਟੀ ਜੁਆਇਨ ਕਰਨ ਤੋਂ ਪਹਿਲਾਂ ਗੁਰੂ ਮਹਾਰਾਜ ਦੇ ਅੱਗੇ ਜਦੋਂ ਅਰਦਾਸ ਬੇਨਤੀ ਕੀਤੀ ਸੀ ਤਾਂ ਉਦੋਂ ਮਨ ਦੇ ਵਿੱਚ ਮੈਂ ਇਹ ਵੀ ਸੋਚਿਆ ਸੀ ਕਿ ਜੇਕਰ ਅੱਜ ਮੇਰੀ ਮਾਂ ਇੱਥੇ ਹੁੰਦੀ ਤਾਂ ਬਹੁਤ ਖੁਸ਼ ਹੋਣੀ ਸੀ ਅਤੇ ਹੁਣ ਮੇਰੀ ਮਾਂ ਮੈਨੂੰ Fatehgarh Sahib ਦੀ ਧਰਤੀ ਦੇ ਉੱਪਰ ਸੇਵਾ ਕਰਦੀ ਹੋਈ ਮਿਲ ਗਈ ਹੈ, ਉਸ ਸ਼ਹੀਦਾਂ ਦੀ ਧਰਤੀ ਦੇ ਉੱਪਰ ਜੋ ਕਿ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਨੇ, ਤੇ ਅੱਜ ਮੇਰੀ ਮਾਂ ਇੱਥੇ ਮਿਲ ਗਈ ਹੈ। ਅਤੇ ਉਸ ਤੋਂ ਬਾਅਦ ਤੇਜਿੰਦਰ ਬੜਾ ਹੀ ਹੌਸਲਾ ਕਰਕੇ ਉਸ ਬਜ਼ੁਰਗ ਮਾਤਾ ਦੇ ਕੋਲ ਜਾਂਦਾ ਹੈ ਅਤੇ ਕੋਲ ਜਾ ਕੇ ਕਹਿੰਦਾ ਹੈ, ਮਾਂ। ਕਾਫੀ ਸਮੇਂ ਬਾਅਦ ਜਦੋਂ ਮਾਂ ਸ਼ਬਦ ਉਸ ਔਰਤ ਨੇ ਸੁਣਿਆ ਤਾਂ ਉਸ ਦੇ ਹੋਸ਼ ਉੱਡ ਗਏ। ਉਹ ਪਲਟ ਕੇ ਦੇਖਦੀ ਹੈ ਤਾਂ ਸਾਹਮਣੇ ਇੱਕ ਉੱਚਾ ਲੰਮਾ ਨੌਜਵਾਨ ਖੜਾ ਹੁੰਦਾ ਹੈ ਤੇ ਉਹ ਔਰਤ ਕਹਿੰਦੀ ਹੈ ਕਿ ਮੈਂ ਤੈਨੂੰ ਪਹਿਚਾਣਿਆ ਨਹੀਂ ਪੁੱਤ। ਤਾਂ ਉਸ ਤੋਂ ਬਾਅਦ ਤੇਜਿੰਦਰ ਉਸ ਦੀਆਂ ਅੱਖਾਂ ਦੇ ਵਿੱਚੋਂ ਹੰਝੂਆਂ ਦੇ ਦਰਿਆ ਵਗਣ ਲੱਗੇ ਅਤੇ ਉਹ ਉੱਚੀ ਉੱਚੀ ਧਾਹਾਂ ਮਾਰ ਕੇ ਰੋਣ ਲੱਗਿਆ ਅਤੇ ਉਸ ਔਰਤ ਦੇ ਪੈਰੀਂ ਡਿੱਗ ਪਿਆ ਅਤੇ ਇਹ ਕਹਿਣ ਲੱਗਿਆ, ਮਾਂ ਤੂੰ ਪਹਿਚਾਣੇਗੀ ਕਿਵੇਂ, ਉਦੋਂ ਮੈਂ ਅੱਠ ਸਾਲ ਦਾ ਸੀ ਜਦੋਂ ਤੂੰ ਮੈਨੂੰ ਘਰ ਛੱਡ ਕੇ ਆ ਗਈ ਸੀ। ਤਾਂ ਉਸ ਤੋਂ ਬਾਅਦ ਉਸ ਔਰਤ ਜਿਸ ਦਾ ਨਾਮ ਮਨਜੀਤ ਕੌਰ ਸੀ ਅਤੇ ਉਸ ਦੀਆਂ ਵੀ ਧਾਹਾਂ ਨਿਕਲ ਗਈਆਂ ਅਤੇ ਉੱਚੀ ਉੱਚੀ ਧਾਹਾਂ ਮਾਰ ਕੇ ਰੋਣ ਲੱਗੀ ਅਤੇ ਉਸ ਨੇ ਆਪਣੇ ਪੁੱਤਰ ਤੇਜਿੰਦਰ ਨੂੰ ਘੁੱਟ ਕੇ ਗਲ ਨਾਲ ਲਾ ਲਿਆ ਅਤੇ ਦੋਨੋਂ ਜਣੇ ਬਹੁਤ ਖੁਸ਼ ਸੀ। ਕੋਲ ਖੜੀਆਂ ਸਿੱਖ ਸੰਗਤਾਂ ਵੀ ਇਹ ਦੇਖ ਕੇ ਹੈਰਾਨ ਸੀ ਕਿ ਐਨੇ ਸਮੇਂ ਬਾਅਦ ਦੋਨੋਂ ਮਾਂ-ਬਾਪ ਇਕੱਠੇ ਹੋਏ ਨੇ। ਤੇ ਦੋਸਤੋ, ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਕੀ ਕਾਰਨ ਸੀ ਜੋ ਕਿ ਘਰ ਛੱਡ ਕੇ ਉਸ ਦੀ ਮਾਤਾ ਮਨਜੀਤ ਕੌਰ ਚਲੀ ਗਈ ਸੀ ਅਤੇ ਉਸ ਤੋਂ ਬਾਅਦ ਐਸਪੀ ਬਣਨ ਤੱਕ ਤੇਜਿੰਦਰ ਦਾ ਕੀ ਸਫ਼ਰ ਸੀ, ਇਸ ਪੂਰੀ ਗੱਲਬਾਤ ਤੋਂ ਤੁਹਾਨੂੰ ਜਾਣੂ ਕਰਵਾਵਾਂਗੇ। ਤੁਹਾਡੇ ਅੱਗੇ ਗੁਜ਼ਾਰਿਸ਼ ਹੈ ਕਿ ਬਣੇ ਰਹੋ video ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ video ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਐਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸੋ ਦੋਸਤੋ, ਅੱਜ ਆਪਾਂ ਜ਼ਿਕਰ ਕਰਦੇ ਹਾਂ ਉਸੇ ਹੀ ਮਨਜੀਤ ਕੌਰ ਦਾ, ਜਿਸ ਦਾ ਕਿ ਵਿਆਹ ਹੋਇਆ ਸੀ ਸੁਖਦੇਵ ਸਿੰਘ ਦੇ ਨਾਲ। ਸੁਖਦੇਵ ਸਿੰਘ ਜੋ ਕਿ ਇੱਕ ਕਿਸਾਨ ਸੀ ਤੇ ਉਸ ਦੇ ਨਾਲ ਮਨਜੀਤ ਕੌਰ ਦਾ ਵਿਆਹ ਹੁੰਦਾ ਹੈ। ਵਿਆਹ ਹੋਣ ਤੋਂ ਬਾਅਦ ਉਹਨਾਂ ਦੀ ਜੋ ਸ਼ਾਦੀਸ਼ੁਦਾ ਜ਼ਿੰਦਗੀ ਹੈ ਉਹ ਬਹੁਤ ਹੀ ਵਧੀਆ ਚੱਲ ਰਹੀ ਹੁੰਦੀ ਹੈ। ਉਹਨਾਂ ਕੋਲ ਥੋੜੀ ਜਿਹੀ ਜ਼ਮੀਨ ਸੀ ਤੇ ਉਸੇ ਹੀ ਜ਼ਮੀਨ ਦੇ ਉੱਪਰ ਸੁਖਦੇਵ ਸਿੰਘ ਜੋ ਕਿ ਖੇਤੀਬਾੜੀ ਕਰਦਾ ਸੀ ਤੇ ਉਸੇ ਦੇ ਨਾਲ ਹੀ ਆਪਣੇ ਘਰ ਦਾ ਗੁਜ਼ਾਰਾ ਜੋ ਹੈ ਉਹ ਚੱਲਦਾ ਸੀ। ਤੇ ਦੋਸਤੋ, ਮਨਜੀਤ ਕੌਰ ਵੀ ਜੋ ਕਿ ਘਰ ਦਾ ਕੰਮਕਾਰ ਤਾਂ ਦੇਖਦੀ ਸੀ ਅਤੇ ਨਾਲ ਦੀ ਨਾਲ ਉਹ ਖੇਤ ਦੇ ਵਿੱਚ ਜਾ ਕੇ ਉਸ ਦਾ ਹੱਥ ਵੀ ਵੰਡਾਉਂਦੀ ਹੁੰਦੀ ਸੀ। ਤਾਂ ਦੋਸਤੋ, ਗੁਰੂ ਘਰ ਨੂੰ ਮੰਨਣ ਵਾਲੀ ਮਨਜੀਤ ਕੌਰ ਜੋ ਕਿ ਅਕਸਰ ਹੀ ਸੇਵਾ ਕਰਨ ਦੇ ਲਈ ਦਰਬਾਰ ਸਾਹਿਬ ਵੀ ਜਾਂਦੀ ਹੁੰਦੀ ਸੀ ਅਤੇ ਸ਼ਹੀਦੀ ਦਿਹਾੜਿਆਂ ਦੇ ਵਿੱਚ ਸ੍ਰੀ Fatehgarh Sahib ਇੱਥੇ ਆ ਕੇ ਵੀ ਨਤਮਸਤਕ ਹੁੰਦੀ ਤੇ ਇੱਥੇ ਆ ਕੇ ਵੀ ਬੀਬੀਆਂ ਦੇ ਨਾਲ ਸੇਵਾ ਕਰਦੀ ਹੁੰਦੀ। ਸੁਖਦੇਵ ਸਿੰਘ ਜੋ ਕਿ ਖੇਤੀ ਕਰਦਾ ਹੁੰਦਾ ਸੀ ਅਤੇ ਉਸ ਨੂੰ ਥੋੜੀ ਜਿਹੀ ਬੁਰੀ ਲੱਤ ਲੱਗ ਗਈ ਜੋ ਕਿ ਸ਼ਰਾਬ ਪੀਣ ਦੀ। ਪਹਿਲਾਂ ਤਾਂ ਥੋੜੀ ਸ਼ਰਾਬ ਪੀਂਦਾ ਹੁੰਦਾ ਸੀ ਤੇ ਮਨਜੀਤ ਕੌਰ ਨੇ ਵੀ ਸੋਚਿਆ ਕਿ ਚਲੋ ਕੋਈ ਗੱਲ ਨਹੀਂ, ਬੰਦੇ ਪੀਂਦੇ ਹੀ ਹੁੰਦੇ ਆ, ਬਹੁਤ ਸਾਰੇ ਲੋਕ ਪੀਂਦੇ ਨੇ ਸ਼ਰਾਬ, ਤਾਂ ਇਹ ਕੀ ਗੱਲ ਹੈ, ਇਹ ਵੀ ਪੀਂਦਾ ਹੀ ਹੋਵੇਗਾ। ਪਰ ਬਾਅਦ ਦੇ ਵਿੱਚ ਜੋ ਉਸਦੀ ਸ਼ਰਾਬ ਦੀ ਲੱਤ ਹੈ ਨਾ, ਉਹ ਬਹੁਤ ਜ਼ਿਆਦਾ ਵੱਧ ਗਈ ਅਤੇ ਹੁਣ ਤਾਂ ਉਹ ਇਸ ਕਦਰ ਪਹੁੰਚ ਗਈ ਕਿ ਰੋਜ਼ ਆ ਕੇ ਮਨਜੀਤ ਕੌਰ ਦੇ ਨਾਲ ਕੁੱਟਮਾਰ ਕਰਿਆ ਕਰੇ। ਮਨਜੀਤ ਕੌਰ ਦੇ ਦੋ ਬੱਚੇ ਸੀ, ਇੱਕ ਦਾ ਨਾਮ ਸੀ ਤੇਜਿੰਦਰ ਅਤੇ ਦੂਸਰੇ ਦਾ ਨਾਮ ਸੀ ਮਨਿੰਦਰ। ਤੇਜਿੰਦਰ ਅਤੇ ਮਨਿੰਦਰ ਦੋਨਾਂ ਦਾ ਦੋ ਸਾਲਾਂ ਦਾ ਫਰਕ ਸੀ। ਤੇਜਿੰਦਰ ਵੱਡਾ ਸੀ ਅਤੇ ਉਸ ਤੋਂ ਬਾਅਦ ਇੱਕ ਹੋਰ ਬੱਚੇ ਦਾ ਜਨਮ ਹੋਇਆ ਜਿਸ ਦਾ ਨਾਮ ਰੱਖਿਆ ਗਿਆ ਮਨਿੰਦਰ। ਉਹ ਆਪਣੇ ਬੱਚਿਆਂ ਦੇ ਲਈ ਇਹ ਸਭ ਕੁਝ ਸਹਿੰਦੀ ਰਹੀ। ਉਸਨੇ ਕਿਹਾ ਕਿ ਕੋਈ ਗੱਲ ਨਹੀਂ, ਹੁਣ ਤਾਂ ਮੇਰੇ ਬੱਚੇ ਵੱਡੇ ਹੋ ਜਾਣਗੇ, ਚਲੋ ਇਸਨੇ ਜਿੰਨਾ ਜ਼ੁਲਮ ਕਰਨਾ ਸੀ ਮੇਰੇ ਉੱਪਰ ਜ਼ੁਲਮ ਕਰ ਲਿਆ, ਇਹ ਸ਼ਰਾਬ ਵੀ ਪੀਂਦਾ ਹੈ ਅਤੇ ਕੁੱਟਮਾਰ ਵੀ ਕਰਦਾ ਹੈ, ਪਰ ਉਹ ਆਪਣੇ ਬੱਚਿਆਂ ਦੇ ਲਈ ਇਹ ਸਭ ਕੁਝ ਸਹਿੰਦੀ ਰਹੀ। ਤਾਂ ਦੋਸਤੋ, ਹੁਣ ਤਾਂ ਜੋ ਸੁਖਦੇਵ ਸਿੰਘ ਸੀ ਉਹ ਹੋਰ ਵੀ ਜ਼ਿਆਦਾ ਵਿਗੜ ਚੁੱਕਿਆ ਸੀ। ਉਸਦੇ ਪਰਾਈਆਂ ਔਰਤਾਂ ਦੇ ਨਾਲ ਜੋ ਕਿ ਨਜਾਇਜ਼ ਸੰਬੰਧ ਵੀ ਬਣਨ ਲੱਗ ਗਏ। ਹੁਣ ਤਾਂ ਆਪਣੇ ਘਰੇ ਅਤੇ ਆਪਣੇ ਖੇਤ ਦੇ ਵਿੱਚ ਵੀ ਉਹ ਪਰਾਈਆਂ ਔਰਤਾਂ ਨੂੰ ਲੈ ਕੇ ਆਇਆ ਕਰੇ ਅਤੇ ਇਸ ਸਭ ਦਾ ਜਦੋਂ ਮਨਜੀਤ ਕੌਰ ਨੂੰ ਪਤਾ ਲੱਗਿਆ ਤਾਂ ਉਸ ਤੋਂ ਇਹ ਸਭ ਕੁਝ ਸਹਿਣ ਨਹੀਂ ਹੋਇਆ ਅਤੇ ਘਰ ਦੇ ਵਿੱਚ ਰੋਜ਼-ਰੋਜ਼ ਕਲੇਸ਼ ਰਹਿਣ ਲੱਗ ਗਿਆ ਤੇ ਉਸੇ ਹੀ ਕਲੇਸ਼ ਦੇ ਵਜ੍ਹਾ ਦੇ ਨਾਲ ਮਨਜੀਤ ਕੌਰ ਦੇ ਨਾਲ ਕੁੱਟਮਾਰ ਵੀ ਹੋਣ ਲੱਗ ਪਈ। ਤਾਂ ਉਸ ਤੋਂ ਬਾਅਦ ਕੀ ਹੋਇਆ ਕਿ ਇੱਕ ਦਿਨ ਕੁੱਟ ਕੇ ਮਨਜੀਤ ਕੌਰ ਨੂੰ ਸੁਖਦੇਵ ਸਿੰਘ ਨੇ ਘਰੋਂ ਕੱਢ ਦਿੱਤਾ ਅਤੇ ਦੋਨਾਂ ਬੱਚਿਆਂ ਨੂੰ ਆਪਣੇ ਕੋਲੇ ਰੱਖ ਲਿਆ। ਉਸ ਤੋਂ ਬਾਅਦ ਮਨਜੀਤ ਕੌਰ ਦਰ-ਦਰ ਦੀਆਂ ਠੋਕਰਾਂ ਖਾਣ ਲੱਗ ਗਈ ਅਤੇ ਦੂਜੇ ਪਾਸੇ ਜੋ ਕਿ ਤੇ ਛੇ ਸਾਲ ਦੀ ਸੀ। ਉਹ ਆਪਣੇ ਪਿਤਾ ਦੇ ਕੋਲ ਹੀ ਰਹਿੰਦੇ ਸੀ। ਪਿਤਾ ਜੋ ਕਿ ਸ਼ਰਾਬ ਪੀਂਦਾ ਅਤੇ ਉਸਨੇ ਸ਼ਰਾਬ ਪੀ ਪੀ ਕੇ ਅਤੇ ਗਲਤ ਕੰਮ ਕਰ ਕਰਕੇ ਆਪਣੀ ਸਾਰੀ ਜਮ੍ਹਾਂ ਪੂੰਜੀ ਗਵਾ ਲਈ ਅਤੇ ਉਹਨਾਂ ਦੇ ਕੋਲ ਜੋ ਜ਼ਮੀਨ ਸੀ ਉਹ ਜ਼ਮੀਨ ਵੀ ਉਸਨੇ ਸਾਰੀ ਹੀ ਵੇਚ ਵੱਟ ਦਿੱਤੀ। ਹੁਣ ਤੇਜਿੰਦਰ ਅਤੇ ਜੋ ਮਨਿੰਦਰ ਦੋਨੋਂ ਭਰਾ ਸੀ, ਉਹਨਾਂ ਦੀ ਹਾਲਤ ਵੀ ਬਹੁਤ ਖਰਾਬ ਹੋਣ ਲੱਗ ਗਈ, ਕਿਉਂਕਿ ਉਹਨਾਂ ਨੇ ਹੁਣ ਸਕੂਲ ਦੇ ਵਿੱਚ ਵੀ ਪੜ੍ਹਨਾ ਸੀ ਅਤੇ ਜ਼ਿੰਦਗੀ ਦੇ ਵਿੱਚ ਕੁਝ ਅੱਗੇ ਵੀ ਕਰਨਾ ਸੀ। ਉਸ ਤੋਂ ਬਾਅਦ ਮਨਿੰਦਰ ਦੀ ਜੋ ਭੂਆ ਹੈ ਉਹ ਦੋਨਾਂ ਬੱਚਿਆਂ ਨੂੰ ਆਪਣੇ ਕੋਲੇ ਲੈ ਗਈ ਅਤੇ ਉਹ ਆਪਣੇ ਭਰਾ ਨੂੰ ਕਹਿਣ ਲੱਗੀ ਕਿ ਤੂੰ ਤਾਂ ਸਾਰਾ ਦਿਨ ਸ਼ਰਾਬ ਦੇ ਨਸ਼ੇ ਵਿੱਚ ਡੁੱਬਿਆ ਰਹਿਣਾ ਹੈ, ਇਹਨਾਂ ਛੋਟੇ-ਛੋਟੇ ਮਾਸੂਮ ਬੱਚੇ ਤੇਜਿੰਦਰ ਅਤੇ ਮਨਿੰਦਰ, ਇਹਨਾਂ ਦੀ ਸਾਰ ਸੰਭਾਲ ਕੌਣ ਕਰੇਗਾ? ਅਤੇ ਉਸ ਤੋਂ ਬਾਅਦ ਉਹ ਆਪਣੇ ਭੂਆ ਦੇ ਕੋਲੇ ਦੋਨੋਂ ਭਰਾ ਰਹਿਣ ਲੱਗ ਜਾਂਦੇ ਨੇ। ਉਸ ਦੀ ਭੂਆ ਦੇ ਕੋਈ ਔਲਾਦ ਨਹੀਂ ਸੀ ਅਤੇ ਉਸ ਭੂਆ ਨੇ ਉਹਨਾਂ ਦੋਨਾਂ ਬੱਚਿਆਂ ਨੂੰ ਪੜ੍ਹਾਇਆ ਲਿਖਾਇਆ। ਦੋਨੋਂ ਬੱਚੇ ਹੀ ਪੜ੍ਹਨ ਦੇ ਵਿੱਚ ਬਹੁਤ ਹੁਸ਼ਿਆਰ ਸੀ, ਪਰ ਜੋ ਤੇਜਿੰਦਰ ਸੀ ਉਹ ਬਹੁਤ ਇੰਟੈਲੀਜੈਂਟ ਸੀ। ਦਸਵੀਂ ਦਾ ਰਿਜ਼ਲਟ ਆਇਆ ਅਤੇ ਉਸਨੇ ਪੂਰੇ ਜ਼ਿਲ੍ਹੇ ਦੇ ਵਿੱਚ ਟੌਪ ਕੀਤਾ। ਤੇਜਿੰਦਰ ਨੇ ਬਾਰ੍ਹਵੀਂ ਵੀ ਕਰ ਲਈ ਤੇ ਬਾਰ੍ਹਵੀਂ ਕਰਨ ਤੋਂ ਬਾਅਦ ਉਸਨੇ ਜੋ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਐਡਮਿਸ਼ਨ ਲੈ ਲਿਆ ਤੇ ਉੱਥੇ ਜਾ ਕੇ ਉਸਨੇ ਬੀਏ ਦੀ ਪੜ੍ਹਾਈ ਸ਼ੁਰੂ ਕਰ ਲਈ। ਉਸ ਦੀਆਂ ਅੱਖਾਂ ਦੇ ਵਿੱਚ ਸੁਪਨਾ ਸੀ ਅਤੇ ਉਸ ਨੂੰ ਕੌਨਫੀਡੈਂਸ ਸੀ ਕਿ ਮੈਂ ਜ਼ਿੰਦਗੀ ਦੇ ਵਿੱਚ ਜ਼ਰੂਰ ਕੁਝ ਵੱਡਾ ਕਰਨਾ ਹੈ ਅਤੇ ਉਸਨੇ ਇਹੀ ਸੁਪਨਾ ਦੇਖਿਆ ਸੀ ਕਿ ਮੈਂ ਐਸਪੀ ਬਣਾਂਗਾ ਅਤੇ ਮੈਂ ਆਪਣੇ ਸਾਰੇ ਹੀ ਪਿਛਲੇ ਦੁੱਖਾਂ ਨੂੰ ਭੁੱਲ ਜਾਵਾਂਗਾ ਜੋ ਮੇਰੀ ਮਾਂ ਦੇ ਨਾਲ ਹੋਇਆ ਅਤੇ ਮੇਰੇ ਪਿਓ ਨੇ ਜੋ ਸਭ ਕੁਝ ਕੀਤਾ। ਉਸ ਤੋਂ ਬਾਅਦ ਉਹ ਦਿਨ ਆਇਆ ਜਿਸ ਦਿਨ ਕਿ ਇਹ ਪੇਪਰ ਹੋਣਾ ਸੀ ਅਤੇ ਹੁਣ ਉਸਨੇ ਉਹ ਪੇਪਰ ਦਿੱਤਾ ਤੇ ਪਹਿਲੇ ਹੀ ਝਟਕੇ ਦੇ ਨਾਲ ਉਸਨੇ ਸਾਰਾ ਪੇਪਰ ਕਲੀਅਰ ਕਰ ਲਿਆ। ਤੇ ਦੋਸਤੋ, ਹੁਣ ਉਹ ਐਸਪੀ ਲੱਗ ਚੁੱਕਿਆ ਸੀ ਤੇ ਉਸਦੇ ਮਨ ਦੇ ਵਿੱਚ ਬਹੁਤ ਖੁਸ਼ੀ ਸੀ, ਪਰ ਉਸ ਨੂੰ ਇੱਕ ਦੁੱਖ ਵੀ ਸੀ ਕਿ ਅੱਜ ਮੇਰੀ ਮਾਂ ਜੇਕਰ ਮੇਰੇ ਸਾਹਮਣੇ ਹੁੰਦੀ ਤਾਂ ਹੁਣ ਉਹ ਉਸਨੇ ਕਿੰਨੀ ਖੁਸ਼ੀ ਮਨਾਉਣੀ ਸੀ ਕਿ ਮੇਰਾ ਪੁੱਤ ਅੱਜ ਐਸਪੀ ਲੱਗਿਆ ਹੋਇਆ ਹੈ। ਮੇਰੀ ਮਾਂ ਨੇ ਬਹੁਤ ਦੁੱਖ ਦੇ ਕੇ ਉਹ ਘਰੋਂ ਵੀ ਚਲੀ ਗਈ ਅਤੇ ਹੁਣ ਪਤਾ ਨਹੀਂ ਉਹ ਕਿੱਥੇ ਹੋਵੇਗੀ, ਪਤਾ ਨਹੀਂ ਉਹ ਜਿੰਦੀ ਹੈ ਜਾਂ ਫਿਰ ਮਰ ਵੀ ਚੁੱਕੀ ਹੈ, ਉਹ ਕਿਹੜੇ ਹਾਲਾਤਾਂ ਵਿੱਚ ਹੋਵੇਗੀ, ਮੈਨੂੰ ਇਸ ਬਾਰੇ ਨਹੀਂ ਪਤਾ। ਤੇ ਦੋਸਤੋ, ਹੁਣ ਐਸਪੀ ਲੱਗ ਗਿਆ, ਐਸਪੀ ਦੀ ਡਿਊਟੀ ਵੀ ਜੁਆਇਨ ਕਰ ਲਈ, ਪਰ ਕਹਿੰਦੇ ਆ ਨਾ ਕਿ ਸਤਿਗੁਰੂ ਸੱਚੇ ਪਾਤਸ਼ਾਹ ਜਿਸ ਦੇ ਉੱਪਰ ਕਿਰਪਾ ਕਰ ਦੇਵੇ ਤਾਂ ਵਿਛੜੀਆਂ ਰੂਹਾਂ ਨੂੰ ਵੀ ਮੇਲ ਦਿੰਦਾ ਹੈ। ਤੇ ਅੱਜ Fatehgarh Sahib ਦੇ ਵਿੱਚ ਉਸ ਨੂੰ ਆਪਣੀ ਵਿਛੜੀ ਹੋਈ ਮਾਂ ਦੇ ਦੀਦਾਰ ਹੋਏ ਤੇ ਵਿਛੜੀ ਹੋਈ ਮਾਤਾ ਦੇ ਨਾਲ ਵੀਹ ਸਾਲਾਂ ਬਾਅਦ ਮੁਲਾਕਾਤ ਹੋਈ, ਜੋ ਕਿ ਉਸ ਦੇ ਜਵਾਨੀ ਦੇ ਦਿਨ ਸਾਰੇ ਬੀਤ ਚੁੱਕੇ ਸੀ ਤੇ ਉਸ ਦੀ ਮਾਂ ਹੁਣ ਉੱਥੇ Fatehgarh Sahib ਗੁਰੂ ਘਰ ਦੇ ਵਿੱਚ ਸੇਵਾ ਕਰ ਰਹੀ ਸੀ। ਤਾਂ ਦੋਸਤੋ, ਆਪਣੀ ਮਾਂ ਨੂੰ ਦੇਖ ਕੇ ਉੱਚੀ ਉੱਚੀ ਧਾਹਾਂ ਮਾਰ ਕੇ ਰੋਣ ਲੱਗ ਗਿਆ ਤੇ ਉਸ ਤੋਂ ਬਾਅਦ ਉਹ ਆਪਣੀ ਮਾਂ ਨੂੰ ਕਹਿਣ ਲੱਗ ਗਿਆ ਕਿ ਮਾਂ, ਮੈਂ ਤੇਰਾ ਉਹੀ ਤੇਜਿੰਦਰ ਹਾਂ ਜਿਸ ਨੂੰ ਤੂੰ ਅੱਠ ਸਾਲ ਦੀ ਉਮਰ ਦੇ ਵਿੱਚ ਘਰੇ ਛੱਡ ਕੇ ਆ ਗਈ ਸੀ ਅਤੇ ਅੱਜ ਤੇਰਾ ਪੁੱਤ ਇਸ ਸ਼ਹਿਰ ਦਾ ਐਸਪੀ ਲੱਗ ਚੁੱਕਿਆ ਹੈ। ਤੇ ਉਸ ਦੀ ਮਾਂ ਦਾ ਖੁਸ਼ੀ ਦਾ ਕੋਈ ਵੀ ਠਿਕਾਣਾ ਨਹੀਂ ਸੀ। ਤੇ ਉਸ ਤੋਂ ਬਾਅਦ ਤੇਜਿੰਦਰ ਨੇ ਆਪਣੀ ਮਾਂ ਨੂੰ ਕਿਹਾ ਕਿ ਮਾਂ, ਤੂੰ ਇੱਥੇ ਸੇਵਾ ਕਰ, ਜਿੰਨੇ ਦਿਨ ਤੂੰ ਇੱਥੇ ਸੇਵਾ ਕਰਨੀ ਹੈ ਤੂੰ ਸੇਵਾ ਕਰ, ਉਸ ਤੋਂ ਬਾਅਦ ਮੈਂ ਤੈਨੂੰ ਆਪਣੇ ਨਾਲ ਆਪਣੇ ਘਰ ਲੈ ਕੇ ਜਾਵਾਂਗਾ, ਹੁਣ ਤੂੰ ਇੱਥੇ ਮਿਲ ਕੇ ਰਵਾਂਗੇ। ਤਾਂ ਉਸ ਦੀ ਮਾਂ ਬਹੁਤ ਖੁਸ਼ ਸੀ ਤੇ ਉਸ ਤੋਂ ਬਾਅਦ ਉਹ ਆਪਣੀ ਮਾਂ ਨੂੰ ਲੈ ਕੇ ਆਪਣੇ ਘਰ ਆਉਂਦਾ ਹੈ ਅਤੇ ਆਪਣੇ ਵੀਰ ਮਨਿੰਦਰ ਨੂੰ ਵੀ ਮਿਲਾਉਂਦਾ ਹੈ। ਤਾਂ ਉਸ ਤੋਂ ਬਾਅਦ ਉਹ ਕੀ ਦੇਖਦਾ ਹੈ ਕਿ ਉਸ ਦਾ ਪਿਤਾ, ਜੋ ਕਿ ਹੁਣ ਬੁਢਾਪੇ ਦੇ ਵਿੱਚ ਆ ਚੁੱਕਿਆ ਸੀ ਅਤੇ ਪਿੰਡ ਦੇ ਵਿੱਚ ਸ਼ਰਾਬਾਂ ਪੀ ਪੀ ਕੇ ਆਪਣਾ ਸਭ ਕੁਝ ਖਤਮ ਕਰ ਬੈਠਾ ਸੀ, ਅਤੇ ਹੁਣ ਤਾਂ ਉਹ ਮਨਜੀਤ ਕੌਰ ਦੇ ਕੋਲੋਂ ਮੁਆਫੀ ਵੀ ਨਹੀਂ ਮੰਗ ਸਕਦਾ, ਕਿਉਂਕਿ ਉਸਨੇ ਗੁਨਾਹ ਹੀ ਇੰਨਾ ਵੱਡਾ ਕੀਤਾ ਸੀ। ਤੇ ਇੱਕ ਸਤਿਗੁਰ ਸੱਚੇ ਪਾਤਸ਼ਾਹ ਜੋ ਕਿ ਦਿਆਲ ਹੈ, ਉਸਨੇ ਵਿਛੜੀਆਂ ਹੋਈਆਂ ਰੂਹਾਂ ਨੂੰ ਮੁੜ ਤੋਂ ਮਿਲਾ ਦਿੱਤਾ। ਸੋ ਤੁਹਾਡੀ ਇਸ video ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸੋ ਤੇ video ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।